ਮਲੇਰਕੋਟਲੇ ਵਾਲਾ ਨਵਾਬ ਸ਼ੇਰ ਮੁਹੰਮਦ ਸੀ, ਇਹਦਾ ਭਰਾ ਸੀ ਨਾਹਰ ਖਾਂ, ਬਹੁਤ ਤੜਿਆ ਜਰਨੈਲ ਸੀ। ਇਹ ਕਹਿੰਦਾ ਵੀ ਮੈਂ ਅੱਗੇ ਜਾਣਾ ਤੇ ਮੈਂ ਪੌੜੀ ਲਾ ਕੇ ਚੜ੍ਹਦਾ, ਕੌਣ ਨਹੀਂ ਜਾਣ ਦਿੰਦਾ ਅੰਦਰ, ਤੁਸੀਂ ਵੜਦੇ ਨਹੀਂ ਅੰਦਰ। ਇਹ ਲਲਕਾਰ ਕੇ ਤੇ ਪੌੜੀ ਲਾ, ਇਹਨੇ ਜਦੋਂ ਭਾਗ ਮਾੜਾ ਹੋਵੇ ਖਾਲਸਾ ਜੀ, ਇਹਨੂੰ ਅੰਦਰ ਹੁਣ ਕੀ ਹੋ ਰਿਹਾ, ਉੱਚੀਆਂ ਕੰਧਾਂ ਸੀ ਗੜ੍ਹੀ ਦੀਆਂ, ਪਤਾ ਨਹੀਂ ਅੰਦਰ। ਜਦੋਂ ਇਹਨੇ ਪੌੜੀ ਲਾਈ, ਪੌੜੀ ਚੜ੍ਹਿਆ ਤੇ ਪੌੜੀ ਦੀ ਰੱਬੋ ਉੱਥੇ ਲੱਗ ਗਈ ਜਿੱਥੇ ਗੁਰੂ ਕਲਗੀਧਰ ਸਾਹਿਬ ਜੀ ਬੈਠੇ ਸਨ। ਜਿਹੜੀ ਗੜ੍ਹੀ ਦੇ ਤੁਸੀਂ ਚਮਕੌਰ ਸਾਹਿਬ ਦੇ ਜੇ ਦਰਸ਼ਨ ਕੀਤੇ, ਹੁਣ ਉੱਤੇ ਪ੍ਰਕਾਸ਼ ਹੈ ਨਾ ਜਿੱਥੇ ਖਾਲਸਾ ਜੀ, ਉੱਥੇ ਮਹਾਰਾਜ ਦਾ ਆਸਣ ਸੀ ਤੇ ਉਦੋਂ ਗੜ੍ਹੀ ਐ ਸੀ, ਉੱਚੀ ਗੜ੍ਹੀ ਸੀ ਜਿਵੇਂ ਆਪਣੀ ਛੱਤ ਹੈ, ਏਡੀ ਉੱਚੀ, ਥੱਲਿਓਂ ਮਿੱਟੀ ਨਾਲ ਭਰੀ ਹੋਈ, ਉੱਪਰਲੇ ਪਾਸੇ ਥੱਲੇ ਘੇਰੇ ਘੇਰੇ ਕਮਰੇ, ਉੱਪਰੋਂ ਐ ਛੱਤ ਤੇ ਛੱਤ ਦੇ ਵਿਚਾਲੇ ਜਿਵੇਂ ਚਬਾਰਾ ਪਾ ਲੈਂਦਾ ਕੋਈ ਵਿਚਾਲੇ, ਤੇ ਘੇਰੇ ਘੇਰੇ ਉਹਦੇ ਵਿਹੜਾ ਸੀ, ਉੱਥੇ ਅਜੇ ਵੀ ਉਵੇਂ ਹੈ। ਉਹ ਨਾਹਰ ਖਾਨ ਨੇ ਮਾੜੀ ਕਿਸਮਤ ਨੂੰ ਪੌੜੀ ਲਾ ਲਈ ਜਿੱਥੇ ਗੁਰੂ ਕਲਗੀਧਰ ਸਾਹਿਬ ਚਬਾਰੇ ਦੇ ਵਿੱਚ ਉੱਥੇ ਬਾਰੀ ਸੀ ਤੇ ਸਤਿਗੁਰੂ ਜੰਗ ਯੁੱਧ ਵੇਖ ਰਹੇ ਸੀ। ਜਦੋਂ ਇਹਨੇ ਪੌੜੀ ਲਾ ਕੇ ਖਾਲਸਾ ਜੀ ਇਹਨੇ ਸਿਰ ਤਾਂਹ ਚੁੱਕਿਆ ਨਾ ਐ ਕਰਕੇ, ਜੇ ਉਧਰੋਂ ਇਹ ਸਿਰ ਚੁੱਕਦਾ ਤੇ ਜਿਵੇਂ ਜਿਵੇਂ ਸਿਰ ਚੁੱਕਦਾ ਜਾਂਦਾ, ਆਪਾਂ ਜਦੋਂ ਕਿਸੇ ਚੀਜ਼ ਦੇ ਉਹਲੇ ਹੋਈਏ ਨਾ ਖਾਲ, ਜਦੋਂ ਆਪਾਂ ਐ ਉੱਚੇ ਹੁੰਨੇ ਉਹ ਅਗਲੀ ਚੀਜ਼ ਵੀ ਉਵੇਂ ਦਿਸਣ ਲੱਗ ਪੈਂਦੀ ਹੈ। ਜਿਵੇਂ ਜਿਵੇਂ ਪੌੜੀ ਚੜ੍ਹ ਕੇ ਤੇ ਜਦੋਂ ਇਹਨੇ ਸਿਰ ਤਾਂਹ ਚੁੱਕਿਆ ਤੇ ਕਲਗੀ ਦਿਸੀ ਗੁਰੂ ਕਲਗੀਧਰ ਸਾਹਿਬ ਦੀ। ਮਹਾਰਾਜ ਕਿਉਂ ਬੈਠੇ ਸਨ ਗੜ੍ਹੀ 'ਚ, ਸਾਹਮਣੇ ਬਿਲਕੁਲ ਨਾਲ ਹੀ ਲਾ ਬੈਠਾ ਪੌੜੀ। ਉਧਰੋਂ ਖਾਲਸਾ ਜੀ ਸਾਰਾ ਸਿਰ ਬਾਹਰ ਕੱਢ ਲਿਆ ਤੇ ਸਾਹਮਣੇ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ। ਤੇ ਕਿਹੜਾ ਝੱਲੇ ਗੁਰੂ ਦੀ ਝਾਲਾ, ਪਾਤਸ਼ਾਹ ਦਾ ਪ੍ਰਤਾਪ ਹੀ ਇੰਨਾ ਸੀ ਵੀ ਐਨ ਜਦੋਂ ਮਹਾਰਾਜ ਦਾ ਚਿਹਰਾ ਵੇਖਿਆ, ਜਿਹੜਾ ਕਹਿੰਦਾ ਸੀ ਵੀ ਤੁਸੀਂ ਗਾਂਹ ਨਹੀਂ ਹੁੰਦੇ, ਮੈਂ ਕੱਢ ਕੇ ਲਿਆਉਣਾ ਅੰਦਰੋਂ ਸਿਰ ਵੱਢ ਕੇ ਗੋਬਿੰਦ ਰਾਏ ਦਾ, ਗੁਰੂ ਕਲਗੀਧਰ ਸਾਹਿਬ ਦਾ। ਜਦੋਂ ਖਾਲਸਾ ਜੀ ਤਾਂਹ ਚੜ੍ਹਿਆ ਤੇ ਲੱਤਾਂ ਕੰਬੀਆਂ। ਸਤਿਗੁਰੂ ਕੋਲ ਗੁਰਜ ਸੀ, ਜਿਹੜਾ ਆਪਾਂ ਹਨੂਮਾਨ ਕੋਲ ਵੇਖਦੇ ਹਾਂ, ਇਹ ਸ਼ਾਸਤਰ ਪਾਤਸ਼ਾਹ ਦੇ ਕੋਲ ਸੀ। ਮਹਾਰਾਜ ਨੇ ਜਦੋਂ ਚੁੱਕਿਆ ਗੁਰਜ ਤੇ ਜ਼ੋਰ ਦੀ ਸੱਜੇ ਹੱਥ ਨਾਲ ਸਿਰ 'ਚ ਮਾਰਿਆ ਤੇ ਹੱਥ ਛੁੱਟ ਗਏ, ਉੱਤੋਂ ਡਿੱਗਿਆ ਤੇ ਕੰਧ ਨਾਲ ਡਿੱਗ ਕੇ ਥਾਂ ਹੀ ਚੜ੍ਹਾਈ ਕਰ ਗਿਆ। ਇਹਦੇ ਮਗਰ ਸੀ ਔਰੰਗਜ਼ੇਬ ਦਾ ਸਭ ਤੋਂ, ਔਰੰਗਜ਼ੇਬ ਨੇ ਜਿਹੜੀ ਫੌਜ ਭੇਜੀ ਸੀ ਨਾ ਦਸ ਲੱਖ ਦਿੱਲੀਓਂ, ਉਹ ਆਪਦੀ ਫੌਜ ਚੋਂ ਚੋਟੀ ਦਾ ਜਰਨੈਲ, ਬੱਤੀ ਲੱਖ ਫੌਜ ਸੀ ਔਰੰਗੇ ਕੋਲ, ਬੱਤੀ ਲੱਖ ਦੇ ਵਿੱਚੋਂ ਚੋਟੀ ਦਾ ਜਰਨੈਲ ਸੀ ਖਵਾਜਾ ਮਰਦੂਦ, ਉਹ ਭੇਜਿਆ ਸੀ ਦਿੱਲੀਓਂ। ਤੇ ਜਦੋਂ ਨਾਹਰ ਖਾਂ ਪੌੜੀ ਲਾ ਕੇ ਤਾਂਹ ਚੜ੍ਹਦਾ ਸੀ, ਇਹ ਮਗਰ ਖੜਾ ਸੀ ਵੀ ਮੈਂ ਵੀ ਅੱਧ 'ਚ ਵੀ ਆ ਗਿਆ ਸੀ। ਜਦੋਂ ਪਾਤਸ਼ਾਹ ਨੇ ਗੁਰਜ ਮਾਰਿਆ ਨਾ, ਨਾਹਰ ਖਾਂ ਦਾ ਸਿਰ ਪਾੜ ਕੇ ਤੇ ਵਗਾ ਕੇ ਉਹ ਗੜ੍ਹੀ ਦੀ ਕੰਧ ਨਾਲ ਹੀ ਡਿੱਗ ਪਿਆ। ਤੇ ਜਿਹੜਾ ਮਗਰ ਸੀ ਉਹ ਚੜ੍ਹਦਾ ਆਉਂਦਾ ਖਵਾਜਾ ਮਰਦੂਦ, ਉਹ ਪੌੜੀ ਤੋਂ ਛਾਲ ਮਾਰ ਕੇ ਤੇ ਭੱਜ ਕੇ ਲੁੱਕ ਗਿਆ।
ਸੱਚੇ ਪਾਤਸ਼ਾਹ ਨੇ ਜ਼ਿਕਰ ਕੀਤਾ ਇਹਦਾ ਜ਼ਫਰਨਾਮੇ 'ਚ। ਮਹਾਰਾਜ ਕਹਿੰਦੇ, ਔਰੰਗਿਆ, ਤੂੰ ਦਸ ਲੱਖ ਫੌਜ ਦੇ ਕੇ ਜਿਹਨੂੰ ਭੇਜਿਆ ਉਹ ਮਰਦ ਨਹੀਂ ਨਿਕਲਿਆ। ਜੇ ਕਿਤੇ ਸਾਡੇ ਸਾਹਮਣੇ ਖੜਦਾ ਇੱਕ ਤੀਰ, ਉਹ ਚੜ੍ਹ ਕੇ ਆਇਆ, ਉਹਨੂੰ ਉਹ ਇੱਕ ਵਾਰੀ ਵੇਂਹਦਾ ਤਾਂ ਸਹੀ, ਸਾਡੇ ਤੀਰ ਅੱਗੇ ਖੜਦਾ, ਇੱਕ ਤੀਰ ਅਸੀਂ ਉਹਨੂੰ ਵੀ ਦਿੰਦੇ, ਪਰ ਤੇਰਾ ਬੰਦਾ ਲੁਕ ਗਿਆ, ਇਸ ਲਈ ਅਸੀਂ ਉਹਨੂੰ ਖਾਰਜ ਕਰ ਦਿਓ, ਮਰਦ ਨਹੀਂ ਹੈ। ਸਵਾਦ ਸੀ, ਚੜ੍ਹ ਕੇ ਆਇਆ ਤੇ ਸਾਡੇ ਸਾਹਮਣੇ ਖੜਦਾ। ਇੱਦਾਂ ਖਾਲਸਾ ਜੀ ਵੀ ਕਹਿਣ ਤੋਂ ਭਾਵ ਇੱਥੇ ਜੇਕਰ ਗੁਰਬਾਣੀ ਵਿੱਚ ਪ੍ਰੇਮ ਦਾ ਆਇਆ ਹੈ ਵੀ ਪ੍ਰੇਮ ਪਾਤਸ਼ਾਹ ਜੀ ਦੇ ਸਿੰਘਾਂ ਦਾ ਇੰਨਾ, ਜਦੋਂ ਸਾਰੇ ਸਿੰਘ ਫਿਰ ਅੱਛਾ ਜਦੋਂ ਅੰਦਰ ਨਾ ਵੜ ਹੋਇਆ, ਅੰਦਰੋਂ ਗੋਲੀਆਂ ਮੁੱਕ ਚੁੱਕੀਆਂ।